ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਠੇਠ ਪੰਜਾਬੀ ਦੇ ਅੰਦਰ ਇੱਕ ਲਫ਼ਜ਼ ਬੋਲਿਆ ਜਾਂਦਾ ਹੈ ਵੀ ਆਹ ਚੀਜ਼ ਇਹਦੇ ਮੇਚ ਦੀ ਏ ਤੇ ਆਹ ਚੀਜ਼ ਇਹਦੇ ਮੇਚ ਦੀ ਨਹੀਂ, ਜਾਂ ਉਹਨੂੰ ਮਾਪ ਵੀ ਕਹਿ ਲਈਦਾ। ਹਿੰਦੀ ਦੇ ਅੰਦਰ ਮਾਪ ਕਹਿ ਦਿੰਦੇ ਨੇ, ਪੰਜਾਬੀ ਦੇ ਅੰਦਰ ਮਾਪ ਵੀ ਕਹਿੰਦੇ ਨੇ, ਮੇਚ ਵੀ ਕਹਿ ਦਿੰਦੇ ਨੇ। ਖੈਰ, ਵੀ ਇਹ ਚੀਜ਼ ਇਹਦੇ ਮਾਪ ਦੀ ਨਹੀਂ। ਤੁਸੀਂ ਕੱਪੜਾ ਲੈਂਦੇ ਹੋ ਨਾ, ਤੇ ਕੱਪੜਾ ਲੈ ਕੇ ਜਦੋਂ ਟੇਲਰ ਦੇ ਕੋਲ ਜਾਂਦੇ ਹੋ ਤੇ ਉਹਨੂੰ ਕਹਿੰਦੇ ਹੋ, ਪਹਿਲਾਂ ਮੇਰਾ ਮਾਪ ਲੈ। ਉਹ ਜਦੋਂ ਤੁਹਾਡਾ ਮਾਪ ਲੈਣ ਤੋਂ ਬਾਅਦ ਕੋਈ ਸ਼ਰਟ, ਪੈਂਟ ਆਦਿ ਬਣਾ ਦਿੰਦਾ ਹੈ, ਤੁਹਾਨੂੰ ਉਹ ਫਿੱਟ ਨਾ ਬਵੇ ਤੇ ਫਿਰ ਤੁਸੀਂ ਕਹਿੰਦੇ ਹੋ, ਜਾਂ ਤੂੰ ਮਾਪ ਭੁੱਲ ਗਿਆ ਹੈ ਤੇ ਜਾਂ ਫਿਰ ਇਹ ਮੇਰੇ ਮਾਪ ਦੀ ਸਹੀ ਬਣੀ ਨਹੀਂ, ਇਹਨੂੰ ਖੁੱਲ੍ਹੀ ਕਰ ਜਾਂ ਇਹਨੂੰ ਟਾਈਟ ਕਰ, ਇਹਦੀ ਫਿਟਿੰਗ ਸਹੀ ਨਹੀਂ ਹੈ। ਤੋ ਮੇਰਾ ਮਤਲਬ ਹੈ, ਜਿਹੜੀ ਗੱਲਬਾਤ ਤੁਹਾਡੇ ਮਾਪ ਵਿੱਚ ਨਾ ਆਵੇ, ਤੁਹਾਡੇ ਮੇਚ ਵਿੱਚ ਨਾ ਆਵੇ, ਉਹ ਤੁਹਾਨੂੰ ਸੋਭਦੀ ਨਹੀਂ ਹੈ। ਉਹ ਭਾਵੇਂ ਕੱਪੜਾ ਹੋਵੇ, ਭਾਵੇਂ ਕੁਛ ਹੋਰ ਹੋਵੇ, ਮੈਂ ਅੱਗੇ ਆਣ ਕੇ ਬਿਆਨ ਕਰਾਂਗਾ, ਉਹ ਸੋਭਾ ਨਹੀਂ ਦਿੰਦੀ। ਗੱਲ ਕਰੋ ਤਾਂ ਵੀ ਮਾਪ ਵਿੱਚ ਆਉਂਦੀ ਹੋਵੇ, ਮੇਚ ਵਿੱਚ ਆਉਂਦੀ ਹੋਵੇ, ਤੁਹਾਡੇ ਤਲ ਦੀ ਹੋਵੇ, ਤੇ ਜੇ ਕੱਪੜਾ ਲੀੜਾ ਹੈ ਉਹ ਵੀ ਤੁਹਾਡੇ ਤਲ ਦਾ ਹੋਵੇ ਤਾਂ ਹੀ ਮਾਪ ਵਿੱਚ ਆਉਂਦਾ ਹੈ। ਹੁਣ ਜਿਹੜਾ ਕੱਪੜਾ ਬਚਪਨ ਦੇ ਅੰਦਰ ਅਸੀਂ ਪਾਉਂਦੇ ਰਹੇ, ਉਹ ਸ਼ਰਟ ਜਾਂ ਉਹ ਪੈਂਟ ਜਿਹੜੀ ਬਾਲਪਨ ਦੇ ਅੰਦਰ 5-7 ਸਾਲ ਦੀ ਉਮਰ ਦੇ ਅੰਦਰ ਬੜੀ ਚੰਗੀ ਲੱਗਦੀ ਸੀ, ਮਾਂ ਦੂਜਾ ਪਾਉਣ ਵਾਸਤੇ ਦਿੰਦੀ ਸੀ, ਅਸੀਂ ਫੇਰ ਫੜ ਲੈਂਦੇ ਸਾਂ, ਨਹੀਂ ਮੈਂ ਆਹ ਹੀ ਪਾਉਣਾ ਹੈ। ਅੱਜ ਤੁਸੀਂ ਜਵਾਨ ਹੋ ਗਏ ਤੇ ਜਵਾਨ ਹੋਣ ਤੋਂ ਬਾਅਦ ਜੇ ਮਾਂ ਜਾਂ ਪਿਓ ਉਹੀ ਪੈਂਟ ਰੱਖੀ ਹੋਵੇ ਕਿਧਰੇ ਸੰਭਾਲ ਕੇ, ਉਹ ਕੱਢ ਕੇ ਲੈ ਆਵੇ ਕਿ ਬੇਟਾ, ਅੱਜ ਤੂੰ ਜਾਣਾ ਹੈ ਵਿਆਹ ਤੇ, ਤੇ ਲੈ ਆ ਪੈਂਟ ਪਾ, ਆਹ ਸ਼ਰਟ ਪਾ। ਤੁਸੀਂ ਹੱਸੋਗੇ ਕਿ ਮਾਂ, ਇਹਦਾ ਤੇ ਮੇਰਾ ਮਾਪ ਹੁਣ ਇੱਕ ਰਹਿ ਗਿਆ? ਇਹ ਬੱਚਿਆਂ ਵਾਲੀ ਸ਼ਰਟ ਏ, ਜਦੋਂ ਮੈਂ ਬੱਚਾ ਹੁੰਦਾ ਸਾਂ ਉਦੋਂ ਪਾਉਂਦਾ ਰਿਹਾ, ਉਦੋਂ ਹੰਡਾਉਂਦਾ ਰਿਹਾ, ਚੰਗੀ ਲੱਗਦੀ ਸੀ, ਪਰ ਅੱਜ ਮੇਰੇ ਮਾਪ ਨਹੀਂ ਆਏਗੀ, ਮੈਂ ਜਵਾਨ ਹੋ ਗਿਆ, ਮੈਂ ਵੱਡਾ ਹੋ ਗਿਆ। ਤੋ ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਸੀਂ ਜਦੋਂ ਵੱਡੇ ਹੋ ਜਾਂਦੇ ਹੋ, ਤੁਹਾਨੂੰ ਬਚਪਨ ਵਾਲੀਆਂ ਗੱਲਾਂ ਵੀ ਮਾਪ ਨਹੀਂ ਆਉਣੀਆਂ ਚਾਹੀਦੀਆਂ, ਬਚਪਨਾ ਛੁੱਟ ਜਾਣਾ ਚਾਹੀਦਾ ਹੈ। ਬੱਚਿਆਂ ਵਾਲੀਆਂ ਹਰਕਤਾਂ, ਬੱਚਿਆਂ ਵਾਲੀਆਂ ਗੱਲਾਂ ਬਾਤਾਂ, ਉਹ ਵੀ ਤੁਹਾਡੇ ਫਿੱਟ ਨਹੀਂ ਬਹਿਣੀਆਂ ਚਾਹੀਦੀਆਂ ਜਿਹੜੀਆਂ ਬਹਿ ਰਹੀਆਂ ਨੇ। ਮੈਂ ਇਹ ਗੱਲ ਤਾਂ ਹੀ ਕਰ ਰਿਹਾ ਤੁਹਾਡੇ ਸਾਹਮਣੇ। ਖੈਰ, ਅੱਗੇ ਮੈਂ ਜ਼ਿਕਰ ਕਰਾਂਗਾ। ਗੱਲ ਵੀ ਉਹ ਚੰਗੀ ਲੱਗਦੀ ਹੈ ਜਿਹੜੀ ਤੁਹਾਡੇ ਤਾਲਮੇਲ ਦੇ ਨਾਲ ਬੈਠਦੀ ਹੋਵੇ, ਮਾਪ ਵਿੱਚ ਆਉਂਦੀ ਹੋਵੇ। ਕਮੀਜ਼ ਹੋਵੇ, ਪੈਂਟ ਹੋਵੇ, ਕੋਟ ਹੋਵੇ, ਟਾਈ ਹੋਵੇ, ਸਭ ਕੁਝ ਮਾਪ ਆਉਂਦਾ ਹੋਵੇ ਤਾਂ ਹੀ ਚੰਗਾ। ਭਾਵੇਂ ਕਮੀਜ਼ ਕਿੰਨੀ ਮਹਿੰਗੀ ਹੋਵੇ, ਪਰ ਜੇ ਉਹ ਤੁਹਾਡੇ ਮਾਪ ਦੀ ਨਹੀਂ ਹੈ, ਖੁੱਲ੍ਹੀ ਹੈ, ਬਹੁਤ ਜ਼ਿਆਦਾ ਖੁੱਲ੍ਹੀ ਹੈ, ਤੁਸੀਂ ਪਾਓਗੇ ਝੱਲਾ ਜਿਹਾ ਬਣਾ ਕੇ ਰੱਖ ਦੇਗੀ ਉਹ ਸ਼ਰਟ ਤੁਹਾਨੂੰ। ਜੇ ਤੁਸੀਂ ਉਹਨੂੰ ਪਾਓਗੇ, ਤੁਹਾਡੇ ਫਿੱਟ ਨਹੀਂ ਆ ਰਹੀ, ਤੇ ਅੱਗੋਂ ਬਟਨ ਬੰਦ ਕਰੋਗੇ, ਬਟਨ ਬੰਦ ਹੋਣਗੇ ਨਹੀਂ, ਉਹ ਫੈਲੀ ਰਹੇਗੀ, ਤਾਂ ਕਰਕੇ ਤੁਹਾਡਾ ਪੇਟ ਉਹਨੂੰ ਬਟਨ ਬੰਦ ਕਰਨ ਹੀ ਨਹੀਂ ਦੇਗਾ। ਤੋ ਮਤਲਬ ਮੇਰਾ ਇਹ ਹੈ ਕਿ ਪੈਂਟ, ਸ਼ਰਟ, ਦੂਜਾ ਤੀਜਾ, ਹਰ ਚੀਜ਼ ਤੁਹਾਡੇ ਮਾਪ ਵਿੱਚ ਹੋਵੇ ਸੋਹਣੀ ਲੱਗਦੀ ਹੈ, ਮਾਪ ਵਿੱਚ ਹੋਵੇ ਤੇ ਮਾਪ ਵਿੱਚ ਨਾ ਹੋਵੇ ਤੇ ਕੋਝੀ ਜਿਹੀ ਲੱਗਦੀ, ਕਮਲੀ ਜਿਹੀ ਲੱਗਦੀ। ਇਹਤੋਂ ਅੱਗੇ ਚੱਲਦੇ ਹਾਂ।
ਆਹ ਚਿਹਰੇ ਦੇ ਉੱਤੇ ਚਸ਼ਮਾ ਲਾਇਆ ਹੋਵੇ, ਚਸ਼ਮਾ ਵੈਸੇ ਫਾਰਸੀ ਦਾ ਲਫ਼ਜ਼ ਹੈ, ਚਸ਼ਮ, ਚਸ਼ਮ ਫਾਰਸੀ ਦੇ ਅੰਦਰ ਅੱਖ ਨੂੰ ਕਹਿ ਦਿੰਦੇ ਨੇ। ਖੈਰ, ਇਹ ਮੇਰਾ ਵਿਸ਼ਾ ਨਹੀਂ। ਚਿਹਰੇ ਦੇ ਉੱਤੇ ਸਪੈਕਸ ਲਾਏ ਹੋਣ, ਚਸ਼ਮਾ ਲਾਇਆ ਹੋਵੇ, ਤੇ ਜੇ ਉਹ ਚਿਹਰੇ ਨਾਲੋਂ ਵੱਡਾ ਹੋਵੇ, ਚਿਹਰਾ ਹੋਵੇ ਥੋੜ੍ਹਾ ਪਤਲਾ ਜਿਹਾ ਤੇ ਚਸ਼ਮਾ ਹੋਵੇ ਤੁਹਾਡਾ ਵੱਡਾ, ਸਪੈਕਸ ਹੋਵੇ ਵੱਡਾ, ਤੇ ਉਹ ਤੁਹਾਨੂੰ ਜਚੇਗਾ? ਵੇਖਣ ਵਾਲੇ ਨੂੰ ਲੱਗੇਗਾ ਵੀ ਅੱਧਾ ਤੇ ਮੂੰਹ ਢੱਕਿਆ ਪਿਆ ਤੇਰਾ, ਯਾਰ ਛੋਟਾ ਚਾਹੀਦਾ, ਲੋਕ ਅਕਸਰ ਕਹਿਣਗੇ, ਫਰੈਂਡ ਕਹਿਣਗੇ। ਤੇ ਜੇ ਉਹ ਬਹੁਤ ਛੋਟਾ ਲੱਗਾ ਹੋਵੇ ਤਾਂ ਵੀ ਨਹੀਂ ਜੱਚਦਾ, ਬਹੁਤ ਵੱਡਾ ਲੱਗਾ ਹੋਵੇ ਤਾਂ ਨਹੀਂ ਜੱਚਦਾ। ਤੋ ਸਾਈਜ਼ ਸਹੀ ਹੋਵੇ, ਨਾ ਵੱਡਾ ਹੋਵੇ ਨਾ ਛੋਟਾ ਹੋਵੇ ਚਿਹਰੇ ਨੂੰ, ਤਾਂ ਹੀ ਉਹ ਚਸ਼ਮਾ ਹੈ ਜਿਹੜਾ ਸੋਭਦਾ ਹੈ, ਵਰਨਾ ਨਹੀਂ। ਇਹਦੋਂ ਅੱਗੇ ਚੱਲਦੇ ਹਾਂ। ਸਿਰ ਤੇ ਬੱਝੀ ਹੋਈ ਪੱਗ, ਜੇ ਉਹ ਤੁਸੀਂ ਆਪਣੇ ਚਿਹਰੇ ਨਾਲੋਂ ਬਹੁਤ ਵੱਡੀ ਫੈਲਾਵਦਾਰ ਬੱਧੀ ਹੈ ਤੇ ਤਾਂ ਚੰਗੀ ਨਹੀਂ ਲੱਗਦੀ, ਉਹ ਪੱਗ ਡੁੱਚੂ ਜਿਹੀ ਲੱਗਦੀ ਹੈ। ਕਈਆਂ ਨੂੰ ਵੇਖਿਆ ਆਦਤ ਬਣ ਜਾਂਦੀ ਹੈ, ਆਪਣੀਆਂ ਆਪਣੀਆਂ ਅੱਖਾਂ ਨੂੰ ਉਹ ਚੀਜ਼ ਚੰਗੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਉਹ ਪੱਗ, ਚਿਹਰਾ ਪਤਲਾ ਹੁੰਦਾ ਹੈ, ਸਲਿਮ ਜਿਹਾ ਹੁੰਦਾ ਹੈ, ਤੇ ਪੱਗ ਬਹੁਤ ਵੱਡੀ ਡੁੱਚੂ ਜਿਹੀ ਲੱਗਦੀ ਹੈ, ਜਿਵੇਂ ਸਿਰ ਤੇ ਟੋਕਰਾ ਰੱਖਿਆ ਹੋਵੇ। ਦੂਜੀ ਗੱਲ, ਪੁਰਾਣੇ ਸਮੇਂ ਦੇ ਅੰਦਰ ਉਹ ਜਿਹੜੇ ਸਪੀਕਰ ਹੁੰਦੇ ਸੀ ਨਾ, ਸਪੀਕਰ, ਉਹਨਾਂ ਨੂੰ ਕਹਿੰਦੇ ਸੀ ਧੂਤਾ, ਬੜਾ ਫੈਲਾਵ ਅੱਗੋਂ ਬਣਿਆ ਹੁੰਦਾ ਸੀ। ਕਈਆਂ ਦੀ ਪੱਗ ਧੂਤੀ ਜਿਹੀ ਲੱਗਦੀ ਤੇ ਕਈਆਂ ਦੀ ਪੱਗ ਬੜੀ ਚੰਗੀ ਲੱਗਦੀ। ਹੁਣ ਚਿਹਰਾ ਹੋਵੇ ਭਾਰਾ, ਪੱਗ ਹੋਵੇ ਛੋਟੀ, ਉਹ ਚੰਗੀ ਨਹੀਂ ਲੱਗਦੀ। ਚਿਹਰਾ ਹੋਵੇ ਛੋਟਾ, ਪੱਗ ਹੋਵੇ ਵੱਡੀ, ਉਹ ਚੰਗੀ ਨਹੀਂ ਲੱਗਦੀ। ਚਿਹਰੇ ਦੇ ਮੁਤਾਬਕ ਤੁਹਾਡੇ ਸਿਰ ਤੇ ਆਉਣ ਵਾਲੀ ਦਸਤਾਰ ਤੁਹਾਨੂੰ ਚੰਗੀ ਲੱਗਦੀ ਹੈ ਔਰ ਉਹਦੇ ਮੁਤਾਬਕ ਹੀ ਬੰਨ੍ਹਣੀ ਚਾਹੀਦੀ ਹੈ। ਇੱਦਾਂ ਨਹੀਂ ਕਿ ਵਲੀ ਜਾਓ, ਵਲੀ ਜਾਓ, ਵਲੀ ਜਾਓ, ਬੇਤੁਕਾ ਜਿਹਾ ਕੰਮ ਕਰਕੇ ਰੱਖ ਦਿਓ, ਉਹ ਵੀ ਚੰਗਾ ਨਹੀਂ ਲੱਗਦਾ। ਗੱਲ ਮੈਂ ਅੱਗੇ ਤੋਰਨੀ ਚਾਹੁੰਦਾ। ਮੈਂ ਇੱਕ ਹੋਰ ਗੱਲ ਕਹਿਣਾ ਵੀ ਜੇ ਜੁੱਤੀ ਹੈ ਤੇ ਜੁੱਤੀ ਤੁਹਾਡੀ ਮਹਿੰਗੀ ਹੋਵੇ, ਹੋਵੇ ਟਾਈਟ, ਕੀ ਉਹ ਤੁਹਾਨੂੰ ਤੁਰਨ ਦੇਗੀ? ਛਾਲੇ ਕਰ ਦੇਗੀ, ਉਂਗਲਾਂ ਨੂੰ ਘੁੱਟੇਗੀ, ਅੱਡੀਆਂ ਤੇ ਗਿੱਟੇ ਤੇ ਛਾਲਾ ਕਰੇਗੀ, ਤੁਰਨ ਨਹੀਂ ਦੇਗੀ, ਸਫ਼ਰ ਨਹੀਂ ਤੈਅ ਹੋਏਗਾ। ਜੇ ਜੁੱਤੀ ਹੋਵੇ ਖੁੱਲ੍ਹੀ, ਤੁਹਾਡੇ ਮੇਚ ਨਾਲੋਂ ਦੋ ਉਂਗਲਾਂ ਉਹਦੇ ਵਿੱਚ ਪੈਂਦੀਆਂ ਹੋਣ, ਖੁੱਲ੍ਹੀ ਜੁੱਤੀ ਹੋਵੇ, ਤੁਹਾਡੇ ਮਾਪ ਦੀ ਨਾ ਹੋਵੇ, ਤਾਂ ਵੀ ਤੁਹਾਡਾ ਸਫ਼ਰ ਤੈਅ ਨਹੀਂ ਹੋਏਗਾ, ਤੁਰਨ ਨਹੀਂ ਦੇਗੀ, ਭੱਜਣ ਨਹੀਂ ਦੇਗੀ ਔਰ ਪਾਈ ਹੋਈ ਵੀ ਝੱਲੀ ਜਿਹੀ ਲੱਗੇਗੀ। ਤੇ ਜੁੱਤੀ ਉਹ ਚੰਗੀ ਲੱਗਦੀ ਹੈ ਜਿਹੜੀ ਮਾਪ ਦੀ ਹੋਵੇ, ਨਾ ਛਾਲੇ ਪਾਵੇ ਤੇ ਨਾ ਪੈਰ ਘੁੱਟੇ। ਇਹ ਤੋਂ ਅੱਗੇ ਚੱਲਦੇ ਹਾਂ। ਬੱਚਿਆਂ ਨੂੰ ਬੱਚਿਆਂ ਵਾਲੀਆਂ ਤੇ ਬਜ਼ੁਰਗਾਂ ਨੂੰ ਬਜ਼ੁਰਗਾਂ ਵਾਲੀਆਂ ਗੱਲਾਂ ਸੋਭਦੀਆਂ ਨੇ। ਜੇ ਕੋਈ ਉਮਰ ਦਾ ਲਿਹਾਜ਼ ਨਾ ਰੱਖ ਕੇ ਘਟੀਆ ਪੱਧਰ ਦੀ ਗੱਲ ਕਰੇ, ਕਮੀਨੀ ਜਿਹੀ ਗੱਲ ਕਰੇ, ਹੋਵੇ ਚਿੱਟੀ ਦਾੜ੍ਹੀ, ਬਜ਼ੁਰਗੀ ਦੀ ਅਵਸਥਾ ਵਿੱਚ ਹੋਵੇ, ਤੇ ਲੋਕ ਕਹਿੰਦੇ ਨੇ ਸ਼ਰਮ ਕਰ, ਉਮਰ ਕਿਹੜੀ ਏ ਤੇ ਗੱਲ ਕਿੱਦਾਂ ਦੀ ਕਰ ਰਿਹਾ ਹੈ। ਤੋ ਗੱਲਬਾਤ ਵੀ ਉਮਰ ਦੇ ਮੁਤਾਬਕ ਹੀ ਬੰਦੇ ਨੂੰ ਚੰਗੀ ਲੱਗਦੀ ਹੈ। ਹੁਣ ਮੈਂ ਜਿਹੜਾ ਅਸਲ ਮੁੱਦਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਨਾ, ਉਹ ਮੇਰਾ ਮੁੱਦਾ ਹੋਰ ਹੈ। ਹੁਣ ਮੈਂ ਕਹਿਣ ਲੱਗਾ, ਇਹ ਦੋ ਚਾਰ ਪੰਜ ਜਿਹੜੀਆਂ ਐਗਜ਼ਾਮਪਲ ਸੈੱਟ ਕਰਕੇ ਮੈਂ ਤੁਹਾਡੇ ਸਾਹਮਣੇ ਰੱਖੀਆਂ, ਇਹ ਤੇ ਕੇਵਲ ਗੱਲ ਨੂੰ ਸਮਝਾਉਣ ਵਾਸਤੇ ਸਨ। ਹੁਣ ਮੈਂ ਇਹ ਗੱਲ ਕਹਿਣਾ ਵੀ ਕਦੇ-ਕਦੇ ਨਾ ਕਈ ਲੋਕ ਆਪਣੇ ਬਾਰੇ ਇੱਕ ਭਰਮ ਪਾਲ ਲੈਂਦੇ ਨੇ, ਭੁਲੇਖਾ ਪਾ ਲੈਂਦੇ ਨੇ ਵੀ ਮੈਂ ਪਤਾ ਨਹੀਂ ਕਿੱਡੀ ਵੱਡੀ ਹਸਤੀ ਬਣ ਗਿਆ।
ਜੇ 2, 4, 10, 20 ਲੋਕਾਂ ਨੇ ਮੀਡੀਏ ਦੇ ਅੰਦਰ ਜਾਂ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਕਹਿ ਦਿੱਤਾ, ਵਾਹ ਵਾਹ ਵਾਹ, ਤੂੰ ਲੀਡਰ ਬੜਾ ਚੰਗਾ ਹੈ, ਤੂੰ ਨੇਤਾ ਬੜਾ ਚੰਗਾ ਹੈ, ਤੂੰ ਗੁਰਮੁਖ ਹੈ, ਤੂੰ ਚੰਗਾ ਪੁਰਸ਼ ਹੈ, ਸਮਾਜ ਸੁਧਾਰਕ ਹੈ, ਤੂੰ ਨਸ਼ੇ ਛਡਾਉਣ ਦੀ ਗੱਲ ਕਰਦਾ ਹੈ, ਤੂੰ ਆਹ ਗੱਲ ਕਰਦਾ ਹੈ, ਤੂੰ ਉਹ ਗੱਲ ਕਰਦਾ, ਉਹਨੂੰ ਭੁਲੇਖਾ ਬਣ ਜਾਂਦਾ ਹੈ ਵੀ ਇਹਨਾਂ ਵਾਸਤੇ ਤਾਂ ਮੈਂ ਲੀਡਰ ਬਣ ਗਿਆ। ਉਹਨੂੰ ਇਹ ਭੁੱਲ ਜਾਂਦਾ ਹੈ ਕਿ ਮੇਰੀ ਅਸਲੀਅਤ ਕੀ ਹੈ, ਮੇਰੇ ਕੋਲ ਉਹ ਗਿਆਨ ਹੈ ਜਿਹਦੇ ਯੋਗ ਇਹ ਮੈਨੂੰ ਜਾਣ ਰਹੇ ਨੇ ਜਾਂ ਵੇਖਣਾ ਚਾਹੁੰਦੇ ਨੇ, ਮੇਰੇ ਕੋਲ ਉਹ ਯੋਗਤਾ ਹੈ ਜੋ ਮੈਂ ਪੰਗਾ ਲੈਣ ਲੱਗਾ ਐਡਾ ਵੱਡਾ, ਇਹ ਕਹਿੰਦੇ ਨੇ ਲੀਡਰ ਹੈ, ਮੈਂ ਲੀਡਰ ਬਣ ਕੇ ਭਰਮ ਪਾਲ ਕੇ ਵੱਡੀ ਗੱਲ ਕਰਨ ਲੱਗਣਾ ਆਪਣੇ ਮੇਚ ਤੋਂ ਵੱਡੀ, ਕਿ ਕੱਲ੍ਹ ਨੂੰ ਪ੍ਰਸ਼ਾਸਨ ਮੇਰੀ ਉਹ ਗੱਲ ਬਰਦਾਸ਼ਤ ਕਰ ਲਏਗਾ, ਸਰਕਾਰ ਮੇਰੀ ਉਹ ਗੱਲ ਬਰਦਾਸ਼ਤ ਕਰ ਲਏਗੀ, ਭਾਈਚਾਰਾ ਮੇਰੀ ਗੱਲ ਨੂੰ ਬਰਦਾਸ਼ਤ ਕਰ ਲਏਗਾ? ਤੇ ਜਦੋਂ ਬਰਦਾਸ਼ਤ ਨਹੀਂ ਹੋਣਾ, ਫਿਰ ਪੰਥ ਦੀ ਗੁਹਾਰ ਦੇ ਦੇਣੀ, ਵੇਖੋ ਜੀ ਪੰਥ ਨੂੰ ਖਤਰਾ ਹੈ, ਪੰਥ ਨੂੰ ਇੱਦਾਂ ਕਹਿੰਦੇ ਨੇ, ਪੰਥ ਨੂੰ ਪਛਾੜਨਾ ਚਾਹੁੰਦੇ ਨੇ। ਭਲਿਓ, ਗੱਲ ਪੰਥ ਦੀ ਨਹੀਂ ਹੈ, ਗੱਲ ਤੁਹਾਡੇ ਆਪਣੀ ਹੈਸੀਅਤ ਦੀ ਹੈ, ਤੁਹਾਡੇ ਮਾਪ ਤੋਲ ਦੀ ਹੈ। ਤੁਸੀਂ ਆਪਣੇ ਮਾਪ ਤੋਲ ਨਾਲੋਂ ਵੱਧ ਕੇ ਗੱਲ ਕਰਦੇ ਕਿਉਂ ਜੇ? ਜਿਹੜੀ ਗੱਲ ਦੇ ਨਾਲ ਤੁਹਾਨੂੰ ਵੀ ਨਮੋਸ਼ੀ ਮਿਲੇ ਤੇ ਤੁਹਾਡੇ ਮਗਰ ਲੱਗਣ ਵਾਲਿਆਂ ਨੂੰ ਵੀ ਬਾਅਦ ਵਿੱਚ ਨਮੋਸ਼ੀ ਮਿਲੇ ਕੁਝ ਸਮੇਂ ਬਾਅਦ। ਜਦੋਂ ਚਾਰ ਕੁ ਲੋਕ ਮਗਰ ਲੱਗ ਜਾਂਦੇ ਨੇ ਤੇ ਬੰਦਾ ਭਰਮ ਪਾਲ ਲੈਂਦਾ ਵੀ ਮੈਂ ਤੇ ਰੱਬ ਬਣ ਗਿਆ, ਔਰ ਇਸ ਤਰ੍ਹਾਂ ਹੀ ਚੱਲ ਰਿਹਾ। ਇੱਕ ਮੈਂ ਹੋਰ ਰਿਕੁਐਸਟ ਰੱਖਦਾ ਚੱਲਾਂ, ਸਾਡੀ ਨਾ ਪੰਜਾਬੀ ਜਵਾਨੀ ਦੇ ਅੰਦਰ, ਪੰਜਾਬੀ ਖੂਨ ਦੇ ਅੰਦਰ ਬਹੁਤੀ ਸੋਚਣ ਦੀ ਸਮਰੱਥਾ ਨਹੀਂ ਹੈ। ਕਈ ਵੀਰਾਂ ਨੂੰ ਹੋ ਸਕਦਾ ਮੇਰੀ ਗੱਲ, ਬੱਚਿਆਂ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਪਰ ਇਮਾਨਦਾਰੀ ਦੇ ਨਾਲ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ। ਕਦੀ ਕੋਈ ਆਉਂਦਾ ਹੈ, ਡੁਗਡੁਗੀ ਵਜਾਉਂਦਾ ਹੈ, ਤੁਹਾਨੂੰ ਮਗਰ ਲਾ ਕੇ ਵਰਤ ਕੇ ਆਪ ਪਾਸੇ ਹਟ ਜਾਂਦਾ ਹੈ। ਉਹ ਪਾਸੇ ਹਟਦਾ ਹੈ ਤੇ ਇੱਕ ਹੋਰ ਆ ਜਾਂਦਾ ਹੈ, ਉਹ ਡੁਗਡੁਗੀ ਵਜਾਉਂਦਾ ਹੈ ਤੇ ਡੁਗਡੁਗੀ ਵਜਾਉਂਦੇ ਨੇ ਕੌਮ ਦੇ ਨਾਂ ਦੀ, ਪੰਥ ਦੇ ਨਾਂ ਦੀ, ਉਹ ਤੁਹਾਨੂੰ ਯੂਜ਼ ਕਰਦਾ ਹੈ, ਵਰਤਦਾ ਹੈ ਤੇ ਵਰਤਣ ਤੋਂ ਬਾਅਦ ਜਿਵੇਂ ਅੰਬ ਦੀ ਗਿਟਕ ਚੂਸ ਕੇ ਸੁੱਟ ਦੇਈਦੀ ਹੈ, ਤੁਹਾਨੂੰ ਸੁੱਟ ਦਿੰਦਾ ਹੈ, ਆਪਣਾ ਉੱਲੂ ਸਿੱਧਾ ਕਰ ਲੈਂਦਾ, ਤੁਸੀਂ ਫੇਰ ਉੱਥੇ ਡਾਵਾਂ ਡੋਲ ਭਟਕਦੇ ਨਜ਼ਰ ਪੈਂਦੇ। ਪਰ ਮੈਂ ਕਹਿੰਦਾ ਵੀ ਅਸਲੀਅਤ ਵਾਲੇ ਪਾਸੇ ਕਿਉਂ ਨਹੀਂ ਆਉਂਦੇ? ਕਦੀ ਕਿਸੇ ਦੇ ਮਗਰ, ਕਦੇ ਕਿਸੇ ਦੇ ਮਗਰ, ਕਦੇ ਕਿਸੇ ਦੇ ਮਗਰ। ਇਮੋਸ਼ਨਲ ਹੋ ਕੇ, ਭਾਵੁਕਤਾ ਦੇ ਵੇਗ ਵਿੱਚ ਵਹਿ ਕੇ ਕਦੇ ਵੀ ਕਿਸੇ ਦੇ ਮਗਰ ਨਾ ਲੱਗੋ। ਲੁੱਟੇ ਜਾਓਗੇ, ਠੱਗੇ ਜਾਓਗੇ, ਜੇਲ੍ਹਾਂ ਵਿੱਚ ਜਾਓਗੇ, ਘਰ ਬਾਰ ਲੁੱਟਿਆ ਜਾਏਗਾ, ਤੁਹਾਡੇ ਮਗਰ ਤੁਹਾਡੇ ਪਰਿਵਾਰ ਦੇ ਜੀਆਂ ਨੂੰ ਤੰਗ ਹੋਣਾ ਪਏਗਾ। ਐਸਾ ਭਰਮ ਨਾ ਪਾਲੋ। ਹੋ ਸਕਦਾ ਹੈ ਜਿਹੜਾ ਬੰਦਾ ਆ ਰਿਹਾ ਹੈ, ਕਈ ਸੰਭਾਵਨਾ ਹੋ ਸਕਦੀਆਂ ਨੇ, ਉਹ ਜਿਹੜਾ ਬੰਦਾ ਆ ਰਿਹਾ ਤੁਹਾਨੂੰ ਵਰਤਣ ਵਾਸਤੇ ਹੀ ਆ ਰਿਹਾ ਹੋਵੇ, ਉਹ ਜਿਹੜੇ ਦਮਗਜੇ ਮਾਰ ਰਿਹਾ ਉਹ ਵਰਤਣ ਵਾਸਤੇ ਹੀ ਵਰਤ ਰਿਹਾ ਹੋਵੇ। ਆਪਣੇ ਆਪ ਨੂੰ ਯੋਧਾ ਸਮਝਣ ਦੀ ਉਹਨੇ ਗਲਤੀ ਕੀਤੀ ਤੇ ਉਹਨੂੰ ਯੋਧਾ ਸਮਝਣ ਦੇ ਨਾਲ ਲੱਗਦੀ ਤੁਸੀਂ ਵੀ ਗਲਤੀ ਕਰ ਲਈ ਤੇ ਬੜਾ ਵੱਡਾ ਉਹਨੂੰ ਲੀਡਰ ਬਣਾ ਕੇ ਪੇਸ਼ ਕਰ ਦਿੰਦੇ ਹੋ, ਵੇਖੋ ਜੀ ਅੱਜ ਹੀ ਇਹ ਕੌਮ ਦੇ ਅੰਦਰ ਇਹ ਪੈਦਾ ਹੋਇਆ, ਇਹਦੇ ਵਰਗਾ ਲੀਡਰ ਹੋਇਆ ਹੀ ਨਹੀਂ। ਪਰ ਦੂਜੇ ਦਿਨ ਪਤਾ ਲੱਗਦਾ ਉਹ ਲੀਡਰ ਆਪਣਾ ਉੱਲੂ ਸਿੱਧਾ ਕਰਕੇ ਪਾਸੇ ਬਹਿ ਜਾਂਦਾ, ਤੁਸੀਂ ਫੇਰ ਉੱਥੇ ਗਲੀਆਂ 'ਚ ਭਟਕਣ ਜੋਗੇ ਰਹਿ ਜਾਂਦੇ ਹੋ।
ਤੋ ਆਪਣਾ ਮੇਚ ਕਦੇ ਨਾ ਭੁੱਲੋ, ਭਾਵੁਕ ਹੋ ਕੇ ਕਦੇ ਕਿਸੇ ਦੇ ਮਗਰ ਨਾ ਲੱਗੋ। ਜਿਹੜਾ ਤੁਹਾਨੂੰ ਵਰਗਲਾਉਣ ਦਾ ਯਤਨ ਕਰਦਾ ਹੈ, ਉਹਦੇ ਬਾਰੇ ਸੋਚੋ, ਸਮਝੋ, ਪਰਖ ਕਰੋ, ਪੜਤਾਲ ਕਰੋ, ਫਿਰ ਉਹਦੀ ਬੋਲੀ ਬੋਲੋ ਜਾਂ ਮਗਰ ਲੱਗੋ। ਐਵੇਂ ਨਹੀਂ ਮਗਰ ਲੱਗ ਜਾਈਦਾ ਵੀ ਜਿਹੜਾ ਆਇਆ ਤੇ ਉਹਦੀਆਂ ਹੀ ਗੱਲਾਂ ਦਿਨ ਰਾਤ, ਟੈਟੂ ਉਹਦੇ, ਸ਼ਰਟਾਂ ਦੇ ਉੱਤੇ ਫੋਟੋ ਉਹਦੀ, ਥਾਂ ਥਾਂ ਤੇ ਪੋਸਟਰ ਉਹਦੇ, ਤੇ ਬਾਅਦ ਵਿੱਚ ਉਹ ਜਦੋਂ ਆਪਣਾ ਉੱਲੂ ਸਿੱਧਾ ਕਰਕੇ ਪਾਸੇ ਹੁੰਦਾ ਹੈ ਤੇ ਫਿਰ ਨਮੋਸ਼ੀ ਜਿਹੀ ਲੈ ਕੇ ਹਾਸੋਹੀਣੇ ਜਿਹੇ ਬਣ ਕੇ ਫਿਰ ਬਹਿ ਜਾਣਾ ਚੁੱਪ ਕਰਕੇ। ਤੋ ਖੈਰ, ਦਿਆਨਤਦਾਰੀ ਦੇ ਨਾਲ ਅੱਗੇ ਵਧੋ ਜੇ ਤੁਸੀਂ ਆਪਣਾ, ਆਪਣੇ ਪਰਿਵਾਰ ਦਾ, ਆਪਣੀ ਕੌਮ ਦਾ ਭਲਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।